ਦੇਖੋ ਜਿਹੜਾ ਅੱਜ ਦਾ ਪ੍ਰੋਟੈਸਟ ਆਏ ਆਲ ਇੰਡੀਆ ਸੰਯੁਕਤ ਮੋਰਚੇ ਦੀ ਹਾਲਤੇ ਸਾਰੇ ਭਾਰਤ ਦੀਆਂ ਰਾਜਧਾਨੀਆਂ ਦੇ ਵਿੱਚ 26 ਨਵੰਬਰ ਦੀ 5ਵੀਂ ਵਰੇਗੰਢ ਤੇ ਅਸੀਂ ਅੱਜ ਮਨਾ ਰਹੇ ਹਾਂ 26 ਨਵੰਬਰ ਦੇ ਮੋਰਚੇ ਨਾਲ ਜੁੜੀਆਂ ਹੋਈਆਂ ਮੰਗਾਂ ਦਿੱਲੀ ਮੋਰਚੇ ਨਾਲ ਜੁੜੀਆਂ ਹੋਈਆਂ ਮੰਗਾਂ ਦੇ ਵਿੱਚ ਨਵੀਆਂ ਮੰਗਾਂ ਵੀ ਐਡ ਹੋਈਆਂ ਨੇ ਪੰਜਾਬ ਸਰਕਾਰ ਨਾਲ ਜੁੜੀਆਂ ਮੰਗਾਂ ਵੀ ਵਿੱਚ ਇਹਦੇ ਚ ਐਡ ਨੇ ਇਸ ਕਰਕੇ ਅੱਜ ਦੀ ਸਟੇਜ ਤੋਂ ਇਹ ਦੋ ਮੰਗ ਪੱਤਰ ਦਿੱਤੇ ਜਾਣਗੇ ਇੱਕ ਕੇਂਦਰ ਸਰਕਾਰ ਨੂੰ ਤੇ ਇੱਕ ਪੰਜਾਬ ਸਰਕਾਰ ਨੂੰ ਇਹਦੇ ਵਿੱਚ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਜਿਹੜਾ ਅੱਜ ਦਾ ਅੱਜ ਦਾ ਜਿਹੜਾ ਅੰਦੋਲਨ ਹੈ ਅੱਜ ਦਾ ਜਿਹੜਾ ਇਕੱਠ ਹੈ ਚ ਨਵੀਂ ਗੱਲ ਇਹ ਆਈ ਹੈ ਕਿ ਬਿਜਲੀ ਬਿੱਲ 2025 ਹੈ ਜਿਹੜਾ ਆ ਜੀ ਜੀ ਉਹ ਇੱਕ ਬਿੱਲ ਸਰਕਾਰ ਨੇ ਭੇਜਿਆ ਹੈ ਕੇਂਦਰ ਸਰਕਾਰ ਨੂੰ ਉਹਦੇ ਵਿੱਚ ਜਿਹੜਾ ਸੰਕੇਤ ਹੈ ਕਿ ਬਿਜਲੀ ਦੀ ਸਬਸਿਡੀ ਸਾਰੀ ਕੱਟਣੀ ਹੈ ਤੇ ਜਿਹੜੀ ਕਿਸਾਨਾਂ ਨੂੰ ਬਿਜਲੀ ਫਰੀ ਮਿਲਦੀ ਹੈ ਉਹ ਬੰਦ ਕਰਨੀਆਂ ਜਿਹੜੀਆਂ ਮਜ਼ਦੂਰਾਂ ਤੇ ਕਿਸਾਨਾਂ ਨੂੰ ਫਰੀ ਜੁੰਟਾ ਮਿਲਦੀ ਹੈ ਨੇ ਉਹ ਖਤਮ ਕਰਨੀਆਂ ਨੇ ਜਣੀ ਬਿਜਲੀ ਜਿਹੜੀ ਮਨੁੱਖਤਾ ਆਮ ਲੋਕਾਂ ਦੀ ਜ਼ਿੰਦਗੀ ਦਾ 파ਰਟ ਹੈ ਇਹ ਲੋਕਾਂ ਤੋਂ ਖੋ ਕੇ ਕਾਰਪੋਰੇਟਾਂ ਨੂੰ ਦੇਣੀ ਹੈ ਤੇ ਕਾਰਪੋਰੇਟਾਂ ਨੇ ਆਪਣੀ ਮਰਜ਼ੀ ਨਾਲ ਸਾਨੂੰ ਇਹ ਵੇਚਣੀ ਹੈ ਇਹਦੀ ਲੋਕਾਂ ਦੀ ਹੋਰ ਛਿੱਲ ਲਾਉਣ ਦੀ ਖਾਤਰ ਕੇਂਦਰ ਨਵੀਂ ਤੋਂ ਨਵੀਂ ਪਾਲਿਸੀ ਲੈ ਕੇ ਆਉਂਦੀ ਹੈ ਇਹ ਨਵੀਂ ਤੋਂ ਨਵੀਂ ਪਾਲਿਸੀਆਂ ਜਿਹੜੀਆਂ ਲੈ ਕੇ ਆਂਦਾ ਵਿਰੋਧ ਕੀਤਾ ਜਾਊਗਾ ਇਹਦੇ ਨਾਲ ਜੁੜਮਾ ਮਸਲਾ ਜੇ ਤੁਹਾਨੂੰ ਰਹਿਣਾ ਹੋਵੇ ਪੰਜਾਬ ਯੂਨੀਵਰਸਿਟੀ ਜਿਹੜੀ ਚੰਡੀਗੜ੍ਹ ਹੈ ਜਿੱਥੇ ਵਿੱਦਿਆ ਸਭ ਤੋਂ ਸਸਤੀ ਮਿਲਦੀ ਹੈ ਜੈਨੂੰ ਉੱਥੇ ਰਿਉ ਨੀਤ ਸੈਰੀ ਹੋਈ ਹੈ ਵੀ ਇੱਥੇ ਇਸ ਪੌਂਟੀ ਨੂੰ ਭੰਗ ਕਰਕੇ ਯੂਨੀਵਰਸਿਟੀ ਤੇ ਕਬਜ਼ਾ ਕਰਨ ਦੀ ਤੇ ਵਿਦਿਆਰਥੀ ਤੇ ਕਬਜ਼ਾ ਕਰਕੇ ਕਾਰਪੋਰੇਟ ਦੇਣ ਦੀ ਜਿਵੇਂ ਸਿਹਤ ਸਹੂਲਤਾਂ ਤੇ ਵੀ ਇਹਨਾਂ ਨੇ ਕਾਰਪੋਰੇਟ ਦਾ ਕਬਜ਼ਾ ਕਰਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੋਈ ਹੈ ਇਸੇ ਤਰ੍ਹਾਂ ਸਾਰਾ ਪਬਲਿਕ ਸੈਕਟਰ ਹੈ ਜਿਹੜਾ ਕਾਰਪੋਰੇਟ ਦੇ ਹਵਾਲੇ ਕਰਨ ਦੀ ਤੇ ਪਾਣੀਆਂ ਤੇ ਕਬਜ਼ਾ ਕਰਕੇ ਅਪਜਾਉ ਜ਼ਮੀਨਾਂ ਦੇ ਕਬਜ਼ਾ ਕਰਕੇ ਕਾਰਪੋਰੇਟ ਨੂੰ ਜਿਹੜੀ ਖਾਦ ਪਦਾਰਥਾਂ ਤੇ ਵੀ ਇਹਨਾਂ ਦਾ ਕਬਜ਼ਾ ਕਰਕੇ ਜਿਹੜੀ ਲੋਕਾਂ ਦੀ ਛਿੱਲ ਪੱਟਣੀਆਂ ਜਿਹੜੇ ਛੋਟੇ ਉਦਾਰੇ ਨੇ ਉਹਨਾਂ ਨੂੰ ਖਤਮ ਕਰਨ ਦੀ ਜਿਹੜੀ ਪਾਲਿਸੀ ਕੇਂਦਰ ਲਈ ਲੈ ਕੇ ਰਹੀ ਹੈ ਉਹ ਸਾਰਾ ਅੱਜ ਦੇ ਅੰਦੋਲਨ ਦਾ ਹੈ ਇਹ ਅੱਜ ਇਹ ਇਹ ਕਾਰਜ ਹੈ ਉਹ ਗ੍ਰਾਂਥ ਸਾਹਿਬ ਅੱਜ ਯੂਨੀਵਰਸਿਟੀ ਬੰਦੀ ਕਾਲ ਸੀਗੀ ਉਹਨਾਂ ਨੇ ਛੁੱਟੀ ਕਰਤੀ ਇਹ ਵੀ ਐ ਵੀ ਇੱਥੋਂ ਕਿਸਾਨ ਜਿਹੜੇ ਹੈਗੇ ਆ ਉਸ ਤੋਂ ਬਾਅਦ ਉਧਰ ਵੀ ਜਾਣਗੇ ਜਾਂ ਉੱਥੇ ਵੀ ਇੱਕ ਪ੍ਰੋਟੈਸਟ ਕੀਤਾ ਜਾਊਗਾ ਐਦਾਂ ਦਾ ਕੁਝ ਪ੍ਰੋਗਰਾਮ ਹੈਗਾ ਦੇਖੋ ਜਿਹੜੀ ਤੁਸੀਂ ਇਹ ਕਹਿੰਦੇ ਹੋ ਵੀ ਅੱਜ ਉਹਨਾਂ ਨੇ ਬੰਦ ਦੀ ਕਾਲ ਸੀ ਯੂਨੀਵਰਸਿਟੀ ਦੀ ਵਿਦਿਆਰਥੀਆਂ ਦੀ ਇਹ ਸੁਣੋ ਜਿੱਤ ਸਮਝੋ ਤੁਸੀਂ ਕਿ ਇੱਕ ਕਿਸਮ ਦੇ ਪ੍ਰਸ਼ਾਸਨ ਨੇ ਵਿਦਿਆਰਥੀਆਂ ਦੇ ਅੰਦੋਲਨ ਦੇ ਮੂਹਰੇ ਗੋਡੇ ਟੇਕਤੇ ਕਿ ਤੁਸੀਂ ਇਹਨੂੰ ਯੂਨੀਵਰਸਿਟੀ ਚਲਾ ਨਹੀਂ ਸਕੇ ਤੁਸੀਂ ਛੁੱਟੀ ਕਰਤੀ ਇਹਦਾ ਮਤਲਬ ਇਹ ਵਿਦਿਆਰਥੀਆਂ ਦੇ ਅੰਦੋਲਨ ਦੀ ਜਿੱਤ ਹੈ ਅਸੀਂ ਉੱਥੇ ਜਾਣਦਾ ਨਹੀਂ ਉਹਨਾਂ ਨੂੰ ਪਤਾ ਹੈ ਸਾਡਾ ਅਸੀਂ ਕਿਉਂਕਿ ਵਿਦਿਆਰਥੀਆਂ ਨਾਲ ਸਾਡੀ ਮੀਟਿੰਗ ਹੋਈ ਐ ਅਸੀਂ 20 ਤਰੀਕ ਨੂੰ ਮੀਟਿੰਗ ਕਰਕੇ ਆਏ ਆ ਅਸੀਂ ਉਹਨਾਂ ਨੂੰ ਕਹਿ ਕੇ ਆਂ ਵੀ ਅਸੀਂ ਤੁਹਾਡੇ ਅੰਦੋਲਨ ਦੇ ਡਟ ਕੇ ਨਾਲ ਆ ਤੁਸੀਂ ਆਪਦੇ ਤੱਕੜੇ ਹੋ ਕੇ ਲੜੋ ਜਿਹੜਾ ਵੀ ਤੁਸੀਂ ਪ੍ਰੋਗਰਾਮ ਦੇਵੋਗੇ ਅਸੀਂ ਉਹਦੇ ਨਾਲ ਕੋਆਰਡੀਨੇਟ ਕਰਾਂਗੇ ਅੱਜ ਜਾਣਦਾ ਹੈ ਪ੍ਰੋਗਰਾਮ ਦੀ ਨਹੀਂ ਅੱਜ ਨਹੀਂ ਅੱਜ ਦਾ ਅੱਜ ਕੋਈ ਵਿਸ਼ੇਸ਼ ਜਾਣ ਦਾ ਪ੍ਰੋਗਰਾਮ ਨਹੀਂ ਹੈ ਅੱਜ ਉਹਦੀ ਮੰਗ ਜ਼ਰੂਰ ਅਸੀਂ ਵਿੱਚ ਕੋਈ ਸਰਪੰਚ ਸਾਹਿਬ 1600 ਕਰੋੜ ਦੇਣ ਦੀ ਗੱਲ ਕਹੀ ਸੀ ਪੀਐਮ ਮੋਦੀ ਨੇ ਜਿਹੜੇ ਹੜ੍ਹ ਹੜ੍ਹੇ ਇਲਾਕਿਆਂ ਦੇ ਵਿੱਚ ਉਹਦਾ ਤੁਸੀਂ ਕੀ ਗਰਾਊਂਡ ਤੇ ਆਉਂਦਾ ਦੇਖ ਰਹੇ ਹੋ ਅਸਰ ਦੇਖੋ ਅਸੀਂ ਸਾਡੇ ਸਾਥੀ ਕੱਲ ਹੀ ਉਧਰੋਂ ਆਏ ਨੇ ਜੀ ਫਾਜ਼ਲ ਕਾ ਤੋਂ ਕਣਕਾਂ ਵੇਚ ਕੇ ਜੇ ਸਾਡਾ ਕੁਝ ਹਿੱਸਾ ਰਹਿੰਦਾ ਸੀ ਜੂਰੀਆ ਜਾਰੀਆ ਵੰਡਣ ਜਾਣਾ ਹੈ ਕੱਲ ਨੂੰ 27 ਤਰੀਕ ਹੈ ਉਹ ਵੀ ਜੂਰੀਆ ਵੰਡ ਕੇ ਆਉਣਾ ਅਸੀਂ ਅਜਨਾਲੇ ਦੇ ਤੇ ਡੇਰਾ ਬਾਬਾ ਨਾਨਕ ਦੇਰੀਏ ਦੇ ਵਿੱਚ ਜੂਰੀਆ ਵੀ ਵੰਡ ਕੇ ਆਉਣਾ ਅਸੀਂ 3-4000 ਗੱਟਾ ਕਣਕ ਜੂਰੀਆ ਦਾ ਲੈ ਕੇ ਜਾ ਰਹੇ ਹਾਂ ਕੱਲ ਨੂੰ ਤੇ ਉਧਰ ਜਿਹੜੇ ਆਏ ਦੇ ਸਾਡੇ ਸਾਥੀ ਆ ਬੈਠੇ ਨੇ ਸ਼ੰਗਾਰਾ ਸੁਮਾਨ ਹੋਰੀ ਇਹ ਕਹਿੰਦੇ ਨੇ ਵੀ ਕਿਸਾਨ ਤਾਂ ਕਹਿੰਦੇ ਨੇ ਵੀ ਸਾਨੂੰ ਤਾਂ ਅਜੇ ਤੱਕ ਕੁਝ ਨਹੀਂ ਮਿਲਿਆ ਅਜੇ ਤਾਂ ਬਹੁਤ ਵੱਡਾ ਹਿੱਸਾ ਜਿਹੜਾ ਨੇ ਦਿੱਤਾ ਹੋਊ ਥੋੜਾ ਅਸੀਂ ਤਾਂ ਜੰਤ ਕਰ ਜਿਹੜੇ 1600 ਕਰੋੜ ਤੁਸੀਂ ਕਹਿੰਦੇ ਹੋ ਕਿ ਕੇਂਦਰ ਸਰਕਾਰ ਨੇ ਐਲਾਨ ਕੀਤਾ ਸੀ ਪਹਿਲੀ ਗੱਲ ਤਾਂ ਉਹ ਰਾਸ਼ੀ ਬਹੁਤ ਥੋੜੀ ਸੀ ਦੂਜੀ ਜੇ ਉਹ ਥੋੜੀ ਰਾਸ਼ੀ ਹੈ ਉਹਦੇ ਵਿੱਚੋਂ ਵੀ ਕੁਝ ਨਹੀਂ ਅਜੇ ਦਿੱਤਾ ਥੋੜਾ ਹਿੱਸਾ ਦਿੱਤਾ ਕਹਿੰਦੇ ਉਹ ਪਤਾ ਨਹੀਂ ਲੱਗਿਆ ਲਾਗੂ ਹੋਇਆ ਕਿ ਨਹੀਂ ਵੰਡਿਆ ਕਿ ਨਹੀਂ ਵੰਡਿਆ ਇਹ ਸਰਕਾਰ ਦਾ ਉਹਨੇ ਕੋਸ਼ਿਸ਼ਾਂ ਜਦੋਂ ਪੱਛੰਡਿਗੜ ਤੋਂ ਆ ਜਿਹੜਾ ਇੰਡੀਪੈਂਡੈਂਟ ਜੁਟੀ ਬਣਾਉਣਾ ਵੀ ਪੰਜਾਬ ਦਾ ਜਿਹੜਾ ਕੰਟਰੋਲ ਹੈ ਜਿਹੜਾ ਹੱਕ ਹੈ ਉਹ ਖਤਮ ਹੋ ਜਾਏ ਇਸ ਤਰ੍ਹਾਂ ਦੇ ਲਗਾਤਾਰ ਕੇਂਦਰ ਦੇ ਜਿਹੜੇ ਬੈਕ ਟੂ ਬੈਕ ਹੋ ਰੂਗਾ ਉਹ ਕਿਵੇਂ ਸਮਝਦੇ ਹੋ ਕਿ ਕੀ ਮਨਸ਼ਾ ਕੀ ਹੈ ਪੰਜਾਬ ਦਾ ਦੇਖੋ ਮੈਨੂੰ ਇਹ ਲੱਗੀ ਜਾਂਦਾ ਹੈ ਵੀ ਜਿਹੜੀ ਇਹ ਕੇਂਦਰ ਦੇ ਵਿੱਚ ਹੁਣ ਫਿਰਕੂ ਫਾਸ਼ੀਵਾਦੀ ਹਕੂਮਤ ਹੈ ਨਾ ਜੀ ਇਹ ਸਾਰੇ ਦੇ ਸਾਰੇ ਕੰਟਰੋਲ ਆਪਦੇ ਹੱਥ ਚ ਲੈਣਾ ਚਾਹੁੰਦੀ ਹੈ ਈਡੀ ਇਹਦੇ ਹੱਥ ਚ ਚੋਣ ਕਮਿਸ਼ਨਰੀ ਆਪਦੇ ਹੱਥ ਚ ਸੁਪਰੀਮ ਕੋਰਟ ਦਾ ਜੱਜ ਇਹਨਾਂ ਦਾ ਆਪਦਾ ਸਾਰੇ ਜੱਜਿੰਗ ਇਹਨਾਂ ਦੇ ਆਪਦੇ ਸਾਰੇ ਕੰਟਰੋਲ ਇਹਨਾਂ ਦੇ ਆਪਦੇ ਤੇ ਇਸੇ ਤਰ੍ਹਾਂ ਇਹ ਭਾਰਤ ਦੀਆਂ ਸਾਰੀਆਂ ਸਟੇਕਾਂ ਨੂੰ ਆਪਦੇ ਕਾਬੂ 'ਚ ਕਰਨਾ ਚਾਹੁੰਦੀ ਹੈ ਇਹ ਸਤਾ ਤੇ ਕਬਜ਼ਾ ਪੈਸੇ ਦੇ ਜ਼ੋਰ ਨਾਲ ਕਰਕੇ ਸਤਾ ਤੇ ਕਬਜ਼ਾ ਕਰਕੇ ਇਹਨੇ ਕਾਰਪੋਰੇਟ ਪੱਖੀ ਨੀਤੀਆਂ ਲਾਗੂ ਕਰਨ ਦੀ ਰਾਹ ਤੇ ਤੁਰੀ ਹੋਈ ਹੈ ਇਹਨਾਂ ਦਾ ਇਹ ਭਲੇਖਾ ਹੈ ਕਿ ਪੈਸੇ ਨਾਲ ਸਤਾ ਹਾਸਲ ਕਰੋ ਤੇ ਸਤਾ ਹਾਸਲ ਕਰਕੇ ਲੋਕਾਂ ਤੋਂ ਲੋਕਾਂ ਦੀ ਖੂਨ ਦਾ ਖੂਨ ਚੂਸੋ ਤੇ ਕਾਰਪੋਰੇਟ ਦੇ ਢਡ ਮੋਟੇ ਕਰੋ ਇਹ ਰਾਹ ਤੇ ਤੁਰੀ ਹੋਈ ਹੈ ਸਰਕਾਰ ਇਹੀ ਗੱਲਾਂ ਦੱਸਣ ਵਾਸਤੇ ਅਸੀਂ ਵੱਡੇ ਇਕੱਠ ਅੱਜ ਭਾਰਤ ਦੇ ਵਿੱਚ ਕੀਤੇ ਹੋਏ ਨੇ ਤੇ ਸਰਕਾਰ ਦੇ ਨੂੰ ਪਤਾ ਲੱਗੇ ਕਿ ਜਨਤਾ ਵੱਡੀ ਚੀਜ਼ ਹੁੰਦੀ ਹੈ ਪੈਸਾ ਵੱਡੀ ਚੀਜ਼ ਨਹੀਂ ਹੁੰਦਾ ਇਹ ਰਾਹ ਤੇ ਅਸੀਂ ਲੋਕਾਂ ਨੂੰ ਸੰਘਰਸ਼ ਕਰਨ ਵਾਸਤੇ ਅਸੀਂ ਪ੍ਰੇਰਿਤ ਕਰਨ ਦਾ ਅਭਰਾਲਾ ਕਰ ਰਹੇ ਹਾਂ ਪੰਜਾਬ ਸਰਕਾਰ ਨੇ ਜਿਹੜੀ ਜੀ ਸਤਾਤ ਤੇ ਬਣਾਈ ਸਪੈਸ਼ਲ ਵਿਧਾਨ ਸਭਾ ਸੈਸ਼ਨ ਅਨੰਤ ਪ੍ਰਸਾਪ ਰੱਖਿਆ ਬਈ ਲੋਕਾਂ ਦੇ ਮੰਦਨਾ ਵੀ ਕਰੋੜਾਂ ਰੁਪਏ ਖਰਚ ਕੀਤੇ ਪਰ ਸੈਸ਼ਨ ਦੇ ਵਿੱਚ ਜਿਹੜਾ ਨਹੀਂ ਕੋਈ ਕੋਈ ਇੱਥੇ ਖਾਸ ਗੱਲ ਨਹੀਂ ਸੀ ਕੋ ਤੁਸੀਂ ਕਿਵੇਂ ਵੇਖਦੇ ਹੋ ਉਸ ਪੂਰੇ ਸੈਸ਼ਨ ਦੇ ਦੇਖੋ ਸਾਥੀ ਕਿਸੇ ਨੂੰ ਭੜੇਕਾ ਹੋ ਸਕਦਾ ਹੈ ਵੀ ਇਹਨਾਂ ਨੇ ਅਨੰਦਪੁਰ ਸੈਸ਼ਨ ਬੁਲਾ ਲਿਆ ਸ਼ਾਇਦ ਉੱਥੇ ਇੱਕ ਧਾਰਮਿਕ ਸਥਾਨ ਹੈ ਉੱਥੇ ਜਾ ਕੇ ਕੁਝ ਦੇਣਗੇ ਇਹ ਜਗ੍ਹਾ ਬਦਲ ਲਈ ਇਹਨਾਂ ਨੇ ਨਾ ਇਹਨਾਂ ਨੇ ਮੁੱਖ ਮੰਤਰੀ ਬਦਲੇ ਨਾ ਕੈਬਨਿਟ ਮੰਤਰੀ ਬਦਲੇ ਨਾ ਕੋਈ ਤਬਦੀਲੀ ਕੀਤੀ ਨਾ ਪਾਲਿਸੀ ਬਦਲੀ ਉਹ ਚੰਡੀਗੜ੍ਹ ਦੀ ਜਗ੍ਹਾ ਤੇ ਜੋ ਆਨੰਦਪੁਰਕ ਜੋ ਚੰਡੀਗੜ੍ਹ ਕਰਨਾ ਸੀ ਆਨੰਦਪੁਰ ਸਾਹਿਬ ਜਾ ਕੇ ਉਹੀ ਕੀਤਾ ਇਹਨਾਂ ਨੇ ਨਵੀਂ ਕੋਈ ਗੱਲ ਨਹੀਂ ਕਰਨੀ ਜਗ੍ਹਾ ਬਦਲ ਕੇ ਇਹਨਾਂ ਨੇ ਦਿਖਾਇਆ ਵੀ ਆਏ ਅਸੀਂ ਪਹਿਲਾਂ ਦੂਜੀ ਸਰਕਾਰ ਕਰਦੀ ਨਹੀਂ ਹੁੰਦੀ ਸੀ ਹੁਣ ਅਸੀਂ ਨੇ ਇੱਕ ਗੱਲ ਕੀਤੀ ਹੈ ਵੀ ਆਨੰਦਪੁਰ ਸਾਹਿਬ ਤਲਮੰਡੀ ਤੇ ਅੰਮ੍ਰਿਤਸਰ ਨੂੰ ਅਸੀਂ ਆਪਾਂ ਇਹ ਪਵਿੱਤਰ ਸ਼ਹਿਰ ਆਨੰਤਾ ਇਹਦੇ ਨਾਲ ਇਹਦਾ ਪਵਿੱਤਰ ਸ਼ਹਿਰ ਪਹਿਲੀ ਸੀ ਸਾਡੇ ਲੋਕਾਂ ਨੇ ਪਹਿਲੀ ਪਵਿੱਤਰ ਰੱਖੇ ਹੋਏ ਨੇ ਇਸ ਕਰਕੇ ਇਹਨਾਂ ਅਦਾਰਿਆਂ ਦੇ ਵਿੱਚ ਜਿਹੜਾ ਤੁਸੀਂ ਨਮਾ ਤੁਸੀਂ ਲੋਕਾਂ ਨੂੰ ਕੀ ਦਿੱਤਾ ਤੁਸੀਂ ਕਿਸਾਨਾਂ ਨੂੰ ਕੀ ਦਿੱਤਾ ਇੱਧਰ ਲੱਖਾਂ ਜੇ ਏਕੜ ਜ਼ਮੀਨ ਵਰਗੀ ਲੋਕਾਂ ਦੇ ਘਰ ਟਹਿਗੇ ਪਸ਼ੂ ਵਰਗੇ ਉਹਨਾਂ ਦਾ ਤਾਂ ਕਿੰਨੀ ਕੁ ਮਦਦ ਕੀਤੀ ਹੈ ਉਹੀ ਜੀ ਗੱਲ ਦਾ ਕੋਈ ਨਾਮ ਨਹੀਂ ਕੀਤਾ